An excellent coaching point in IELTS and spoken English. Also expert in study and visitor visa. Government approved. SS Group, Session Chowk, Hoshiarpur.
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ GBC UPDATE। ਚੋਰਾਂ ਵੱਲੋਂ ਲਗਾਤਾਰ ਬੇਖੌਫ ਹੋ ਕੇ ਚੋਰੀਆਂ ਨੂੰ ਅੰਜਾਮ ਦਿੱਤਾ ਜਾ ਰਿਹਾ, ਜਿਸ ਸੰਬੰਧੀ ਪ੍ਰਸ਼ਾਸਨ ਵੱਲੋਂ ਵੀ ਕਾਰਵਾਈਆਂ ਤੇ ਕੀਤੀਆਂ ਜਾ ਰਹੀਆਂ ਨੇ, ਪਰ ਉਹ ਕਾਰਵਾਈਆਂ ਨਾਕਾਮ ਹੁੰਦੀਆਂ ਨਜ਼ਰ ਆ ਰਹੀਆਂ ਨੇ। ਦਿਨ ਹੋਵੇ ਜਾਂ ਰਾਤ, ਚੋਰਾਂ ਵੱਲੋਂ ਕੈਮਰੇ ਲੱਗਣ ਦੇ ਬਾਵਜੂਦ ਵੀ ਬੇਖੌਫ ਹੋ ਕੇ ਘਰਾਂ ਦੇ ਅੰਦਰ ਵੜ ਕੇ ਚੋਰੀਆਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ। ਸੋ ਅੱਜ ਦੀ ਜੇ ਗੱਲ ਕਰੀਏ, ਹੁਸ਼ਿਆਰਪੁਰ ਦੇ ਡਗਾਣਾ ਰੋਡ ਤੇ ਸਥਿਤ ਇੱਕ ਰਹਾਇਸ਼ ਵਿਖੇ ਜੋ ਘਰ ਦੇ ਮਾਲਕ ਨੇ, ਉਹ ਕਿਤੇ ਮਾਰਕੀਟ ਦੇ ਵਿੱਚ ਗਏ ਸੀ ਤਾਂ ਚੋਰਾਂ ਵੱਲੋਂ ਅੰਦਰ ਵੜ ਕੇ ਚੋਰੀ ਨੂੰ ਅੰਜਾਮ ਦਿੱਤਾ ਜਾ ਰਿਹਾ ਸੀ। ਤਾਂ ਜਿਸ ਦੇ ਫੁਟੇਜ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਸਾਡੇ ਕੈਮਰੇ ਰਾਹੀਂ, ਤੇ ਸਾਡੇ ਨਾਲ ਮੌਜੂਦ ਨੇ ਘਰ ਦੇ ਮਾਲਕ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਕਿਵੇਂ ਉਹਨਾਂ ਨੂੰ ਪਤਾ ਲੱਗਾ ਇਸ ਚੀਜ਼ ਦਾ ਤੇ ਚੋਰਾਂ ਵੱਲੋਂ ਕੀ ਕੁਛ ਚੋਰੀ ਕੀਤਾ ਗਿਆ ਜਾਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾ ਰਿਹਾ ਸੀ ਜਦੋਂ ਉਹ ਮੌਕੇ ਤੇ ਪਹੁੰਚੇ। ਸਵਾਗਤ ਹੈ GBC UPDATE ਦੇ ਵਿੱਚ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਮੈਡਮ, ਕੀ ਨਾਮ ਹੈ ਜੀ?
ਕੁਲਵਿੰਦਰ ਕੌਰ ਜੀ।
ਇਹ ਮੈਡਮ, ਕੀ ਵਾਰਦਾਤ ਹੋਈ ਅੱਜ?
ਮੈਂ ਸਿਰਫ 12:30 ਵਜੇ ਸਬਜ਼ੀ ਲੈਣ ਗਈ ਹਾਂ, ਤਾਂ ਮੈਂ ਅੱਧੇ ਪੌਣੇ ਘੰਟੇ ਬਾਅਦ ਹੀ ਆ ਗਈ ਹਾਂ। ਅੱਧੇ ਪੌਣੇ ਘੰਟੇ ਦੇ ਅੰਦਰ ਅੰਦਰ ਹੀ ਬੰਦਾ ਅੰਦਰ ਵੜਿਆ।
ਜੀ।
ਤਾਂ ਬਾਹਰਲੇ ਗੇਟ ਰਾਹੀਂ ਵੜਿਆ। ਜਦੋਂ ਮੈਂ ਵਾਪਸ ਆਈ ਹਾਂ ਤਾਂ ਸਿਲੰਡਰ ਪਏ ਸੀਗੇ, ਸਕੂਟਰ ਖੜ੍ਹਾ ਸੀਗਾ ਬਾਹਰ, ਪੌੜੀ ਖੜ੍ਹੀ ਸੀਗੀ, ਸਟੈਂਡ ਉੱਪਰ ਛੱਤ ਦੇ ਉੱਪਰ ਪਿਆ ਹੋਇਆ ਸੀਗਾ। ਤਾਂ ਉਹ ਇਕੱਠਾ ਕੀਤਾ ਹੋਇਆ ਸੀ ਸਮਾਨ ਸਾਰਾ। ਜਦ ਹੀ ਮੈਂ ਆ ਗਈ ਹਾਂ, ਤਦ ਨੂੰ ਉਹ ਬਾਹਰ ਨੂੰ ਇੱਕਦਮ ਛਾਲ ਮਾਰ ਕੇ ਨਿਕਲ ਗਿਆ। ਮੈਂ ਇਕੱਲੇ ਹੋਣ ਦੇ ਬਾਵਜੂਦ ਉਹਦੇ ਕੋਲ ਹਥਿਆਰ ਸੀ, ਤਾਂ ਮੈਂ ਕੁਛ ਨਹੀਂ ਕਰ ਸਕੀ, ਕਿਉਂਕਿ ਕੋਈ ਆਲੇ ਦੁਆਲੇ ਵੀ ਹੈ ਨਹੀਂ ਸੀਗਾ ਉਸ ਵੇਲੇ।
ਅੱਛਾ, ਜਿਸ ਵਹੀਕਲ ਤੇ ਉਹ ਆਏ ਸੀ, ਉਹ ਵਹੀਕਲ ਕਿੱਥੇ ਖੜਾ ਕੀਤਾ ਸੀ ਉਹਨਾਂ ਨੇ ਜੀ?
ਉਹ ਬਿਲਕੁਲ ਬਾਹਰ ਰੋਡ ਦੇ ਉੱਤੇ ਸੀਗਾ ਖੜਾ, ਬਰਾਊਨ ਕਲਰ ਦੀ ਉਹਦੀ ਸੀ ਐਕਟਿਵਾ।
ਤੇ ਕਿੰਨੇ ਉਹ ਸੀਗੇ ਉਹ ਆਪ ਦੋਨੋਂ ਜਿਹੜੇ?
ਮੂੰਹ ਲਪੇਟਿਆ ਹੋਇਆ ਸੀ, ਇੱਕ ਸਿੰਗਲ ਬੰਦਾ ਸੀਗਾ ਇੱਧਰ ਦੀ ਛਾਲ ਮਾਰਨ ਵਾਲਾ ਤੇ ਸਿੰਗਲ ਬੰਦਾ ਸੀਗਾ। ਗੇਟ ਦੇ ਉੱਪਰ ਦੀ ਉਹਨੇ ਛਾਲ ਮਾਰੀ ਆ।
ਠੀਕ ਹੈ। ਤੇ ਕੋਈ ਚੋਰੀ ਵੀ ਹੋਈ ਹੈ, ਕਿਸ ਤਰ੍ਹਾਂ ਦੀ ਹੋਈ ਹੈ ਚੋਰੀ?
ਸਮਾਨ ਇਕੱਠਾ ਕੀਤਾ ਹੋਇਆ ਸੀਗਾ, ਪਰ ਮੇਰੇ ਪਹੁੰਚਣ ਦੇ ਬਾਵਜੂਦ ਉਹ ਸਮਾਨ ਰਹਿ ਗਿਆ ਉਹਨਾਂ ਤੋਂ।
ਸੋ ਇੱਥੇ ਦੱਸ ਦੇਣਾ ਚਾਹੁੰਦੇ ਆ ਕਿ ਇਹਨਾਂ ਵੱਲੋਂ ਮਾਰਕੀਟ ਦੇ ਵਿੱਚ ਕੁਝ ਸਮਾਨ ਲੈਣ ਜਾਇਆ ਗਿਆ ਸੀ ਤੇ ਜਲਦੀ ਹੀ ਘਰ ਵਾਪਸ ਹੋਣ ਕਰਕੇ ਜੋ ਚੋਰੀ ਦੀ ਘਟਨਾ ਉਸ ਨੂੰ ਅੰਜਾਮ ਹੋਣ ਤੋਂ ਬਚਾਅ ਹੋ ਗਿਆ। ਤੇ ਦੇਖਿਆ ਜਾਵੇ ਤਾਂ ਜਿਹੜੇ ਚੋਰ ਨੇ ਉਹਨਾਂ ਵੱਲੋਂ ਬੇਖੌਫ ਹੋ ਕੇ ਘਰ ਦੇ ਅੰਦਰ ਲੁੱਟਾਂ ਖੋਹਾਂ ਵੀ ਕੀਤੀਆਂ ਜਾਂਦੀਆਂ ਨੇ ਤੇ ਕਤਲ ਵੀ ਕਰਤੇ ਜਾਂਦੇ, ਜਿਸ ਸੰਬੰਧੀ ਪ੍ਰਸ਼ਾਸਨ ਨੂੰ ਇਸ ਸੰਬੰਧੀ ਆਗਾਹ ਹੋ ਕੇ ਇਸ ਸੰਬੰਧੀ ਕਾਰਵਾਈਆਂ ਕਰਨੀਆਂ ਚਾਹੀਦੀਆਂ ਨੇ ਤੇ ਚੋਰਾਂ ਨੂੰ ਫੜ ਕੇ ਉਹਨਾਂ ਪ੍ਰਤੀ ਕੋਈ ਠੋਸ ਕਦਮ ਚੁੱਕੇ ਜਾਣੇ ਚਾਹੀਦੇ ਨੇ। ਤੇ ਮੈਡਮ, ਜਿਹੜੇ ਸਿਲੰਡਰ ਚੁੱਕੇ ਸੀ ਉਹਨਾਂ ਨੇ, ਉਹ ਕਿੱਥੋਂ ਚੁੱਕੇ ਨੇ ਜੀ?
ਉਹ ਸਟੋਰ ਦੇ ਵਿੱਚ ਪਏ ਸੀਗੇ, ਬੈਕ ਸਾਈਡ ਤੇ, ਮਕਾਨ ਦੀ ਬੈਕ ਸਾਈਡ ਤੇ ਸਟੋਰ ਹੈ, ਸਟੋਰ ਦੇ ਵਿੱਚੋਂ ਕੱਢੇ ਗਏ ਆ।
ਤੇ ਕੋਈ ਹੋਰ ਘਰ ਦੇ ਵਿੱਚ ਕੋਈ ਤੋੜ ਭੰਨ ਦਾ ਕੋਈ ਹੈ ਵਿੱਚ ਅੰਦਾਜ਼ਾ ਜਾਂ ਨਹੀਂ?
ਲੋਕ ਤੋੜਿਆ ਹੋਇਆ ਦਰਵਾਜ਼ੇ ਦੇ, ਮਤਲਬ ਖਿੱਚ ਖਿੱਚ ਕੇ ਲੋਕ ਤੋੜੇ ਹੋਏ ਆ।
ਕੋਈ ਪਛਾਣ ਆਈ ਜਦੋਂ ਤੁਸੀਂ ਘਰ ਪਹੁੰਚੇ ਹੋ, ਕੋਈ ਪਛਾਣ ਆਈ ਉਹਨਾਂ ਦੀ ਵੀ?
ਨਹੀਂ, ਮੂੰਹ ਬੰਨੇ ਹੋਏ ਸੀਗੇ। ਜਦੋਂ ਉਹਨੇ ਛਾਲ ਮਾਰੀ ਆ, ਉਹਦਾ ਮੂੰਹ ਮਤਲਬ ਮੈਂ ਦੇਖ ਲਿਆ, ਪਛਾਣ ਲਿਆ ਹੈਗਾ ਬੰਦਾ ਇੱਥੇ ਆਲੇ ਦੁਆਲੇ ਹੀ ਰਹਿੰਦਾ ਹੈਗਾ। ਤਾਂ ਪਰ ਇਹ ਹੈ ਕਿ ਮੌਕੇ ਦੀ ਵਾਰਦਾਤ ਹੈ ਕਿ ਉਹਦੇ ਕੋਲ ਹਥਿਆਰ ਸੀਗਾ।
ਇਸ ਸੰਬੰਧੀ ਪੁਲਿਸ ਕੋਲ ਰਿਪੋਰਟ ਵੀ ਦਰਜ ਕਰਾਈ ਗਈ?
ਹਾਂਜੀ, 100 ਨੰਬਰ ਤੇ ਮੈਂ ਫੋਨ ਕੀਤਾ ਹੈਗਾ ਐਮਰਜੈਂਸੀ ਉਸ ਵੇਲੇ ਮੈਂ।
ਠੀਕ ਹੈ ਜੀ।
ਹਾਂਜੀ।
ਕੋਈ ਆਇਆ ਪੁਲਿਸ ਕਰਮੀ ਇੱਥੇ?
ਹਾਂਜੀ, ਸਿੱਧੂ ਨਾਮ ਦਾ ਵਿਅਕਤੀ ਆਇਆ ਸੀਗਾ।
ਠੀਕ ਹੈ ਜੀ।
ਮਾਡਲ ਟਾਊਨ ਥਾਣੇ ਤੋਂ।
ਠੀਕ ਹੈ ਜੀ।
ਹਾਂਜੀ।
ਤੇ ਕੀ ਉਹਨਾਂ ਵੱਲੋਂ ਕਾਰਵਾਈ ਕੀਤੀ ਗਈ?
ਅਜੇ ਤੱਕ ਤਾਂ ਕੋਈ ਕਾਰਵਾਈ ਨਹੀਂ।
ਠੀਕ ਹੈ ਜੀ।
ਹਾਂਜੀ।
ਤੇ ਕੀ ਮੰਗ ਕਰਦੇ ਜੀ ਤੁਸੀਂ?
ਇਨਸਾਫ ਦਿੱਤਾ ਜਾਵੇ। ਇਹਦਾ ਵਾਰਦਾਤਾਂ ਹੋ ਇਹਦਾ 10 ਮਿੰਟ ਕਿਤੇ ਕਿਤੇ ਵੀ ਜਾਣਾ ਪੈ ਸਕਦਾ, ਇੱਕ ਦਿਨ ਲਈ ਵੀ ਜਾਣਾ ਪੈ, ਮੈਰਿਜ ਤੇ ਵੀ ਜਾਣਾ ਪੈ ਸਕਦਾ, ਕਿਤੇ ਵੀ ਜਾਣਾ ਪੈ ਸਕਦਾ। ਇਹਦਾ ਮਤਲਬ ਇਹ ਥੋੜ੍ਹਾ ਕਿ ਤੁਸੀਂ ਜਾ ਹੀ ਨਹੀਂ ਸਕਦੇ ਬਿਲਕੁਲ। ਪ੍ਰਸ਼ਾਸਨ ਨੂੰ ਖਿਆਲ ਰੱਖਣਾ ਚਾਹੀਦਾ।
ਜੀ। ਸੋ ਜਦੋਂ ਇਹ ਮਾਰਕੀਟ ਦੇ ਵਿੱਚੋਂ ਘਰ ਵਾਪਸ ਪਹੁੰਚੇ ਨੇ ਤਾਂ ਜਿਹੜੇ ਲੁਟੇਰੇ ਸੀ ਜਾਂ ਚੋਰ ਸੀ, ਉਹ ਇੱਥੋਂ ਜਦੋਂ ਜਾਣ ਲੱਗਿਆ ਇਹਨਾਂ ਵੱਲ ਦਾਤਰ ਕਰਕੇ ਡਰਾਇਆ ਵੀ ਗਿਆ। ਸੋ ਪ੍ਰਸ਼ਾਸਨ ਅੱਗੇ ਇੱਕ ਅਪੀਲ ਕੀਤੀ ਜਾਂਦੀ ਹੈ ਕਿ ਪਿੱਪਲਾਂ ਵਾਲਾ ਜਾਂ ਡਗਾਣਾ ਰੋਡ ਤੇ ਕੋਈ ਪੁਲਿਸ ਕਰਮੀਆਂ ਨੂੰ ਤਾਇਨਾਤ ਕੀਤਾ ਜਾਵੇ ਤਾਂ ਇਹ ਵਾਰਦਾਤਾਂ ਨੂੰ ਜੋ ਰੋਕਣ ਵਿੱਚ ਕਾਮਯਾਬੀ ਹੋ ਸਕੇ। ਸੋ ਕੈਮਰਾਮੈਨ ਪਵਨ ਦੇ ਨਾਲ ਮੈਂ ਨਵਨੀਤ ਸਿੰਘ ਚੀਮਾ, ਇਜਾਜ਼ਤ ਦਿਓ, ਧੰਨਵਾਦ।
दोस्तों, आपका स्काईसी ऑयल, ये ऑयल पूरा 100% नेचुरल इंग्रेडिएंट से बना हुआ है। इसके अंदर टोटल नेचुरल हर्ब्स पड़े हुए हैं, कोई केमिकल नहीं है इसमें। जरूर इसको एक बार आप यूज करें, आपके मन को शांति होगी कि आज तक ऐसा प्रोडक्ट हम लोगों ने नहीं देखा। स्काईसी ऑयल।